ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਅੱਜ ਲੈ ਕੇ ਆਇਆ ਤੁਹਾਡੇ ਲਈ ਇੱਕ ਨਵੀਂ ਕਹਾਣੀ ਕਿ ਜੇ ਅਸੀਂ ਆਪਣੀ ਸੋਚ ਬਦਲਾਂਗੇ ਤਾਂ ਰਸਤੇ ਆਪਣੇ ਆਪ ਬਦਲ ਜਾਂਦੇ ਆ ਤੇ ਮੰਜ਼ਿਲ ਦੀ ਪ੍ਰਾਪਤੀ ਜ਼ਰੂਰ ਹੁੰਦੀ ਆ। ਇੱਕ ਸਟੇਸ਼ਨ ਤੇ ਇੱਕ ਗਰੀਬ ਭਿਖਾਰੀ ਰਹਿੰਦਾ ਸੀ। ਉਸ ਦੀ ਉਮਰ ਵੀ ਕੋਈ ਜ਼ਿਆਦਾ ਨਹੀਂ ਸੀ। ਉਸ ਨੂੰ ਸਿਰਫ ਮੰਗਣ ਦੀ ਆਦਤ ਪੈ ਗਈ ਸੀ ਤੇ ਉੱਥੇ ਸਟੇਸ਼ਨ ਤੇ ਆਉਂਦੇ ਜਾਂਦੇ ਲੋਕਾਂ ਕੋਲੋਂ ਮੰਗ ਕੇ ਆਪਣਾ ਗੁਜ਼ਾਰਾ ਕਰਦਾ ਸੀ। ਇੱਕ ਦਿਨ ਉਹ ਰੋਜ਼ ਦੀ ਤਰ੍ਹਾਂ ਭੀਖ ਮੰਗਦਾ ਸੀ ਤਾਂ ਉਸ ਦੀ ਨਜ਼ਰ ਇੱਕ ਸੂਟ ਬੂਟ ਵਾਲੇ ਲੰਬੇ ਆਦਮੀ ਤੇ ਪਈ ਤੇ ਉਹ ਸੋਚ ਕੇ ਉਸ ਦੇ ਕੋਲ ਗਿਆ ਕਿ ਉਸ ਨੂੰ ਦੇਖ ਕੇ ਸੋਚਣ ਲੱਗਾ ਕਿ ਇਹ ਬਹੁਤ ਅਮੀਰ ਆਦਮੀ ਲੱਗਦਾ ਹੈ, ਜੇਕਰ ਮੈਂ ਇਹਦੇ ਕੋਲ ਪੈਸੇ ਮੰਗਾਂ ਤਾਂ ਇਹ ਮੈਨੂੰ ਚੰਗੇ ਪੈਸੇ ਦੇਵੇਗਾ। ਇਹ ਸੋਚ ਕੇ ਉਹ ਉਸ ਵਿਅਕਤੀ ਕੋਲ ਗਿਆ ਤੇ ਉਸ ਕੋਲ ਜਾ ਕੇ ਭੀਖ ਮੰਗਣ ਲੱਗਾ। ਤੇ ਭਿਖਾਰੀ ਨੂੰ ਦੇਖ ਕੇ ਉਹ ਆਦਮੀ ਬੋਲਿਆ ਕਿ ਤੂੰ ਰੋਜ਼ ਇੱਥੇ ਹਰ ਵਕਤ ਮੰਗਦਾ ਹੀ ਰਹਿੰਦਾ। ਮੈਂ ਇਸ ਸਟੇਸ਼ਨ ਤੇ ਰੋਜ਼ ਹੀ ਆਉਂਦਾ ਜਾਂਦਾ ਕਿਉਂਕਿ ਮੈਂ ਇੱਕ ਵਪਾਰੀ ਹਾਂ ਤੇ ਮੈਂ ਤੈਨੂੰ ਰੋਜ਼ ਵੇਖਦਾ, ਤੇ ਤੂੰ ਕਿਸੇ ਨੂੰ ਕੁਝ ਦਿਆ ਵੀ ਕਰ। ਤਾਂ ਭਿਖਾਰੀ ਉਸ ਆਦਮੀ ਦੀ ਗੱਲ ਸੁਣ ਕੇ ਕਹਿਣ ਲੱਗਾ ਕਿ ਮੈਂ ਤਾਂ ਇੱਕ ਭਿਖਾਰੀ ਹਾਂ ਤੇ ਮੇਰੇ ਕੋਲ ਕਿਸੇ ਨੂੰ ਦੇਣ ਲਈ ਕੁਝ ਵੀ ਨਹੀਂ ਹੈ। ਤਾਂ ਉਹ ਆਦਮੀ ਉਸ ਦੀ ਗੱਲ ਸੁਣ ਕੇ ਮੁਸਕਰਾ ਕੇ ਬੋਲਿਆ ਕਿ ਜੇ ਤੂੰ ਕਿਸੇ ਨੂੰ ਕੁਝ ਦੇ ਨਹੀਂ ਸਕਦਾ ਤਾਂ ਫਿਰ ਤੈਨੂੰ ਮੰਗਣ ਦਾ ਵੀ ਕੋਈ ਅਧਿਕਾਰ ਨਹੀਂ। ਮੈਂ ਤਾਂ ਇੱਕ ਵਪਾਰੀ ਹਾਂ ਤੇ ਮੈਂ ਤਾਂ ਹਮੇਸ਼ਾ ਲੈਣ ਦੇਣ ਵਿੱਚ ਹੀ ਵਿਸ਼ਵਾਸ ਰੱਖਦਾ ਹਾਂ। ਜੇਕਰ ਤੂੰ ਕਿਸੇ ਨੂੰ ਕੁਝ ਦੇ ਨਹੀਂ ਸਕਦਾ ਤਾਂ ਫਿਰ ਤੂੰ ਮੰਗੀਂ ਵੀ ਨਾ। ਇੰਨੀ ਗੱਲ ਕਹਿ ਕੇ ਉਹ ਉੱਥੋਂ ਚਲਾ ਗਿਆ ਤੇ ਜਾ ਕੇ ਟ੍ਰੇਨ ਵਿੱਚ ਬੈਠ ਗਿਆ। ਤੇ ਉਧਰ ਭਿਖਾਰੀ ਨੂੰ ਉਸ ਦੀ ਕਹੀ ਗੱਲ ਬਹੁਤ ਹੀ ਡੂੰਘੀ ਸੋਚਾਂ ਵਿੱਚ ਲੈ ਗਈ। ਉਸ ਦੀ ਗੱਲ ਨੂੰ ਸੋਚਣ ਲੱਗਾ। ਉਸ ਅਮੀਰ ਆਦਮੀ ਦੀ ਗੱਲ ਭਿਖਾਰੀ ਦੇ ਮਨ ਨੂੰ ਛੂਹ ਗਈ ਸੀ। ਉਹ ਸੋਚਣ ਲੱਗਾ ਕਿ ਇਸੇ ਵਜ੍ਹਾ ਨਾਲ ਮੈਨੂੰ ਲੋਕ ਜ਼ਿਆਦਾ ਪੈਸਾ ਨਾ ਦਿੰਦੇ, ਕਿਉਂਕਿ ਮੈਂ ਦੇਖਣ ਨੂੰ ਤਾਂ ਤੰਦਰੁਸਤ ਦਿਸਦਾ ਤੇ ਮੈਨੂੰ ਕੋਈ ਨਾ ਕੋਈ ਕੰਮ ਜ਼ਰੂਰ ਕਰਨਾ ਚਾਹੀਦਾ ਹੈ। ਬਦਲੇ ਵਿੱਚ ਮੈਨੂੰ ਲੋਕਾਂ ਨੂੰ ਕੁਝ ਦੇਣਾ ਚਾਹੀਦਾ ਤੇ ਫਿਰ ਮੈਨੂੰ ਉਹਨਾਂ ਦੇ ਚੰਗੇ ਪੈਸੇ ਮਿਲਣਗੇ। ਫਿਰ ਉਹ ਸੋਚਣ ਲੱਗਿਆ ਸੀ ਕਿ ਮੈਂ ਲੋਕਾਂ ਨੂੰ ਦੇ ਕੀ ਸਕਦਾ। ਤਾਂ ਉਸਨੇ ਸੋਚਿਆ ਕਿ ਮੈਂ ਕਿੰਨਾ ਕੁ ਚਿਰ ਮੰਗ ਕੇ ਗੁਜ਼ਾਰਾ ਕਰਾਂਗਾ। ਉਸ ਦਾ ਸਾਰਾ ਦਿਨ ਇਸੇ ਉਲਝਣ ਵਿੱਚ ਲੰਘ ਗਿਆ ਤੇ ਉਸ ਨੂੰ ਕੋਈ ਵੀ ਹੱਲ ਨਾ ਮਿਲਿਆ। ਦੋ ਤਿੰਨ ਦਿਨ ਉਸਨੇ ਸਟੇਸ਼ਨ ਤੇ ਬੈਠ ਕੇ ਗੁਜ਼ਾਰ ਦਿੱਤੇ ਤੇ ਉਹਨਾਂ ਦਿਨਾਂ ਵਿੱਚ ਉਸਨੇ ਭੀਖ ਵੀ ਨਾ ਮੰਗੀ। ਫਿਰ ਉਸਨੂੰ ਉੱਥੇ ਕੁਝ ਸਟੇਸ਼ਨ ਤੇ ਫੁੱਲ ਦਿਖਾਈ ਦਿੱਤੇ ਤਾਂ ਉਹ ਉਹਨਾਂ ਫੁੱਲਾਂ ਕੋਲ ਗਿਆ ਤੇ ਉਸਨੇ ਉੱਥੋਂ ਥੋੜ੍ਹੇ ਜਿਹੇ ਫੁੱਲ ਤੋੜ ਲਏ। ਉਹ ਫੁੱਲ ਤੋੜ ਕੇ ਸਟੇਸ਼ਨ ਤੇ ਆ ਗਿਆ ਤੇ ਉੱਥੇ ਹਰ ਇੱਕ ਲੰਘਦੇ ਜਾਂਦੇ ਵਿਅਕਤੀ ਨੂੰ ਫੁੱਲ ਦੇਣ ਲੱਗਾ ਤੇ ਫੁੱਲਾਂ ਦੇ ਬਦਲੇ ਲੋਕ ਉਸਨੂੰ ਪੈਸੇ ਦੇ ਦਿੰਦੇ। ਤਾਂ ਭਿਖਾਰੀ ਨੂੰ ਇਹ ਗੱਲ ਬਹੁਤ ਚੰਗੀ ਲੱਗੀ।
ਉਹ ਰੋਜ਼ ਇਸੇ ਤਰ੍ਹਾਂ ਹੀ ਕਰਨ ਲੱਗਾ ਤੇ ਉਸ ਨੂੰ ਇਹ ਗੱਲ ਉਸਦੇ ਮਨ ਵਿੱਚ ਘਰ ਕਰ ਗਈ ਕਿ ਹੁਣ ਮੈਂ ਆਪਣੀ ਮਿਹਨਤ ਦੀ ਕਮਾਈ ਕਰਨ ਲੱਗ ਗਿਆ। ਉਹ ਹਰ ਇੱਕ ਟ੍ਰੇਨ ਤੇ ਚੜ੍ਹਦਾ ਤੇ ਉੱਥੇ ਬੈਠੇ ਲੋਕਾਂ ਨੂੰ ਫੁੱਲ ਦਿੰਦਾ ਤੇ ਉਹਨਾਂ ਤੋਂ ਪੈਸੇ ਲੈ ਲੈਂਦਾ। ਉਸ ਨੇ ਆਪਣਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰੱਖਿਆ। ਉਹ ਰੋਜ਼ ਫੁੱਲ ਤੋੜ ਕੇ ਲਿਆਉਂਦਾ ਤੇ ਲੋਕਾਂ ਨੂੰ ਦਿੰਦਾ ਤੇ ਲੋਕ ਉਸਦੇ ਬਦਲੇ ਉਸ ਨੂੰ ਪੈਸੇ ਦੇ ਦਿੰਦੇ। ਹੁਣ ਇੱਕ ਭਿਖਾਰੀ ਨੂੰ ਵਿਸ਼ਵਾਸ ਹੋ ਗਿਆ ਸੀ ਕਿ ਮੈਂ ਹੁਣ ਭੀਖ ਮੰਗਣੀ ਬੰਦ ਕਰ ਦਿੱਤੀ ਹੈ ਤੇ ਇਹ ਹੁਣ ਮੇਰੀ ਮਿਹਨਤ ਦੀ ਕਮਾਈ ਹੈ। ਪਰ ਜਦੋਂ ਕਦੇ ਉਸ ਨੂੰ ਫੁੱਲ ਨਾ ਮਿਲਦੇ ਤਾਂ ਉਹਨਾਂ ਦਿਨਾਂ ਵਿੱਚ ਉਹ ਭੀਖ ਵੀ ਨਾ ਮੰਗਦਾ। ਫਿਰ ਇੱਕ ਦਿਨ ਉਸ ਨੇ ਉਹੀ ਲੰਬਾ ਆਦਮੀ ਸਟੇਸ਼ਨ ਤੇ ਦੇਖਿਆ ਤੇ ਉਹ ਭੱਜ ਕੇ ਉਸ ਦੇ ਕੋਲ ਗਿਆ ਤੇ ਉਸ ਨੂੰ ਕਹਿਣ ਲੱਗਾ ਕਿ ਅੱਜ ਤੁਸੀਂ ਮੈਨੂੰ ਕੁਝ ਦਿਓ ਤੇ ਇਸ ਦੇ ਬਦਲੇ ਮੈਂ ਵੀ ਤੁਹਾਨੂੰ ਕੋਈ ਵਧੀਆ ਚੀਜ਼ ਦੇਵਾਂਗਾ। ਉਸ ਭਿਖਾਰੀ ਦੀ ਗੱਲ ਸੁਣ ਕੇ ਉਹ ਲੰਬਾ ਸੂਟ ਬੂਟ ਵਾਲਾ ਵਿਅਕਤੀ ਥੋੜ੍ਹਾ ਜਿਹਾ ਮੁਸਕਰਾਇਆ ਤੇ ਫਿਰ ਭਿਖਾਰੀ ਵੱਲ ਦੇਖਣ ਲੱਗਿਆ। ਉਸ ਭਿਖਾਰੀ ਨੇ ਉਸ ਨੂੰ ਫੁੱਲ ਦਿੱਤੇ ਤੇ ਉਸ ਵਪਾਰੀ ਨੇ ਉਸ ਨੂੰ ਉਸ ਦੇ ਬਦਲੇ ਕੁਝ ਪੈਸੇ ਦੇ ਦਿੱਤੇ। ਤੇ ਫਿਰ ਭਿਖਾਰੀ ਪੈਸੇ ਫੜ ਕੇ ਕਹਿਣ ਲੱਗ ਗਿਆ ਕਿ ਮੈਂ ਵੀ ਹੁਣ ਤੁਹਾਡੇ ਵਾਂਗੂ ਇੱਕ ਵਪਾਰੀ ਬਣ ਗਿਆ ਹਾਂ। ਇਹ ਗੱਲ ਸੁਣ ਕੇ ਉਹ ਅਮੀਰ ਆਦਮੀ ਸੋਚਾਂ ਵਿੱਚ ਪੈ ਗਿਆ ਤੇ ਉਹ ਆਪਣੀ ਟ੍ਰੇਨ ਤੋਂ ਉਤਰ ਕੇ ਆਪਣੀ ਮੰਜ਼ਿਲ ਵੱਲ ਨੂੰ ਚਲਾ ਗਿਆ ਤੇ ਭਿਖਾਰੀ ਨੂੰ ਕਹਿ ਗਿਆ ਕਿ ਹੁਣ ਤੂੰ ਵੀ ਇੱਕ ਵੱਡਾ ਵਪਾਰੀ ਬਣ ਗਿਆ ਹੈ। ਤਾਂ ਭਿਖਾਰੀ ਨੂੰ ਇਹ ਗੱਲ, ਉਸ ਅਮੀਰ ਆਦਮੀ ਦੀ ਗੱਲ ਭਿਖਾਰੀ ਦੇ ਮਨ ਵਿੱਚ ਘਰ ਕਰ ਗਈ ਤੇ ਉਹ ਬਹੁਤ ਹੀ ਖੁਸ਼ ਹੋਇਆ ਤੇ ਉਹਦੀਆਂ ਅੱਖਾਂ ਵਿੱਚ ਵੀ ਚਮਕ ਆ ਗਈ ਸੀ। ਉਸ ਨੂੰ ਮਹਿਸੂਸ ਹੋਣ ਲੱਗਿਆ ਕਿ ਹੁਣ ਉਸਦੇ ਹੱਥ ਵੀ ਸਫਲਤਾ ਦੀ ਚਾਬੀ ਲੱਗ ਗਈ ਹੈ। ਉਸ ਨੂੰ ਲੱਗਿਆ ਕਿ ਜਿਵੇਂ ਹੁਣ ਉਸਦੀ ਜ਼ਿੰਦਗੀ ਦੇ ਦਿਨ ਬਦਲਣੇ ਸ਼ੁਰੂ ਹੋ ਗਏ ਨੇ। ਉਹ ਸਟੇਸ਼ਨ ਤੇ ਉੱਚੀ ਉੱਚੀ ਰੌਲਾ ਪਾਉਣ ਲੱਗਿਆ ਤੇ ਆਸੇ-ਪਾਸੇ ਦੇ ਲੋਕਾਂ ਨੂੰ ਕਹਿਣ ਲੱਗਿਆ ਕਿ ਮੈਂ ਹੁਣ ਭਿਖਾਰੀ ਨਹੀਂ ਹਾਂ, ਮੈਂ ਵੀ ਇੱਕ ਅਮੀਰ ਵਪਾਰੀ ਹਾਂ ਤੇ ਮੈਂ ਵੀ ਅਮੀਰ ਬਣ ਸਕਦਾ। ਉੱਥੋਂ ਦੇ ਲੰਘਣ ਵਾਲੇ ਲੋਕ ਸੋਚਣ ਲੱਗੇ ਕਿ ਸ਼ਾਇਦ ਇਹ ਪਾਗਲ ਹੋ ਗਿਆ ਹੈ, ਕਿਉਂਕਿ ਇੱਥੇ ਹੀ ਭੀਖ ਮੰਗਦਾ ਰਹਿੰਦਾ ਹੈ ਤੇ ਹੋ ਸਕਦਾ ਕਿ ਇਹਦੇ ਦਿਮਾਗ ਤੇ ਕੋਈ ਟੈਨਸ਼ਨ ਆ ਗਈ ਹੋਵੇ। ਫਿਰ ਅਗਲੇ ਦਿਨ ਤੋਂ ਸਟੇਸ਼ਨ ਤੇ ਭਿਖਾਰੀ ਦਿਖਾਈ ਨਾ ਦਿੱਤਾ। ਇਸੇ ਤਰ੍ਹਾਂ ਹੀ ਪੰਜ ਛੇ ਮਹੀਨੇ ਲੰਘ ਗਏ ਤੇ ਪੰਜ ਛੇ ਮਹੀਨਿਆਂ ਬਾਅਦ ਉਹ ਭਿਖਾਰੀ ਸਟੇਸ਼ਨ ਤੇ ਆਇਆ ਤਾਂ ਉਸਦੀ ਪਛਾਣ ਹੀ ਨਹੀਂ ਸੀ ਆਉਂਦੀ ਕਿ ਉਹ ਭਿਖਾਰੀ ਹੈ। ਤੇ ਫਿਰ ਉਸੇ ਟ੍ਰੇਨ ਵਿੱਚ ਚੜ੍ਹ ਗਿਆ ਜਿੱਥੇ ਉਹ ਸੂਟ ਬੂਟ ਵਾਲਾ ਵਿਅਕਤੀ ਸਫ਼ਰ ਕਰਦਾ ਹੁੰਦਾ ਸੀ। ਉਸ ਵਿਅਕਤੀ ਨੂੰ ਮਿਲਿਆ ਤੇ ਜਾ ਕੇ ਉਸ ਨਾਲ ਹੱਥ ਮਿਲਾਇਆ ਤੇ ਉਸ ਨੂੰ ਕਹਿਣ ਲੱਗਾ, ਸਰ, ਤੁਸੀਂ ਮੈਨੂੰ ਪਛਾਣਿਆ ਨਹੀਂ? ਤਾਂ ਉਹ ਕਹਿਣ ਲੱਗਾ, ਨਾ, ਮੈਂ ਤਾਂ ਤੈਨੂੰ ਜਾਣਦਾ ਨਹੀਂ। ਤਾਂ ਭਿਖਾਰੀ ਬੋਲਿਆ, ਸਰ, ਆਪਾਂ ਪਹਿਲਾਂ ਵੀ ਦੋ ਵਾਰ ਮਿਲ ਚੁੱਕੇ ਹਾਂ। ਤਾਂ ਉਹ ਆਦਮੀ ਮੁਸਕਰਾ ਮੁਸਕਰਾਇਆ ਤੇ ਕਹਿਣ ਲੱਗਾ, ਪਹਿਲਾਂ ਮੈਂ ਤਾਂ ਤੈਨੂੰ ਇੱਥੇ ਕਦੇ ਨਹੀਂ ਮਿਲਿਆ। ਤਾਂ ਫਿਰ ਭਿਖਾਰੀ ਹੱਸਿਆ ਤੇ ਕਹਿਣ ਲੱਗਾ, ਸਰ, ਜਦੋਂ ਤੁਸੀਂ ਮੈਨੂੰ ਪਹਿਲੀ ਵਾਰ ਮਿਲੇ ਸੀ ਤਾਂ ਤੁਸੀਂ ਮੈਨੂੰ ਕਿਹਾ ਸੀ ਨਾ ਕਿ ਜ਼ਿੰਦਗੀ ਵਿੱਚ ਕੁਝ ਪਾਉਣ ਲਈ ਕੁਝ ਦੇਣਾ ਵੀ ਪੈਂਦਾ ਹੈ, ਤੇ ਫਿਰ ਦੂਜੀ ਵਾਰ ਤੁਸੀਂ ਮੇਰੇ ਤੋਂ ਕੁਝ ਫੁੱਲ ਖਰੀਦੇ ਸੀ। ਤਾਂ ਭਿਖਾਰੀ ਦੀ ਇਹ ਗੱਲ ਸੁਣ ਕੇ ਉਹ ਵਿਅਕਤੀ ਹੈਰਾਨ ਹੋ ਗਿਆ ਤੇ ਕਹਿਣ ਲੱਗਿਆ, ਹਾਂ ਹਾਂ, ਹੁਣ ਮੈਨੂੰ ਸਾਰਾ ਕੁਝ ਯਾਦ ਆ ਗਿਆ। ਤੇ ਅੱਜ ਕੱਲ੍ਹ ਤੂੰ ਕੀ ਕਰਦਾ? ਪਹਿਲਾ ਵਿਅਕਤੀ ਬੋਲਿਆ, ਸਰ, ਮੈਂ ਉਹੀ ਭਿਖਾਰੀ ਹਾਂ ਤੇ ਹੁਣ ਮੈਂ ਆਪਣਾ ਫੁੱਲਾਂ ਦਾ ਬਹੁਤ ਵੱਡਾ ਕੰਮ ਸ਼ੁਰੂ ਕੀਤਾ ਹੈ ਤੇ ਮੈਂ ਵੀ ਇੱਕ ਵਪਾਰੀ ਬਣ ਗਿਆ ਹਾਂ। ਮੈਂ ਵੀ ਵਪਾਰ ਕਰਨ ਲਈ ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ ਜਾਂਦਾ ਹਾਂ। ਥੋੜ੍ਹੀ ਦੇਰ ਗੱਲਾਂ ਕਰਨ ਤੋਂ ਬਾਅਦ ਉਹ ਚੁੱਪ ਹੋ ਗਏ ਤੇ ਫਿਰ ਉਹਨਾਂ ਨੇ ਆਪਣੀ ਗੱਲ ਜਾਰੀ ਰੱਖੀ। ਉਸ ਭਿਖਾਰੀ ਨੇ ਕਿਹਾ ਕਿ ਸਰ, ਜੇ ਤੁਸੀਂ ਉਸ ਦਿਨ ਮੈਨੂੰ ਮੇਰੇ ਜੀਵਨ ਦਾ ਗਹਿਰਾ ਨਿਯਮ ਨਾ ਦੱਸਿਆ ਹੁੰਦਾ ਕਿ ਕੁਝ ਪਾਉਣ ਲਈ ਕੁਝ ਦੇਣਾ ਵੀ ਪੈਂਦਾ, ਤਾਂ ਮੇਰੀ ਜ਼ਿੰਦਗੀ ਇਸ ਤਰ੍ਹਾਂ ਨਾ ਬਦਲਦੀ। ਤਾਂ ਮੈਂ ਤਾਂ ਹੁਣ ਤੱਕ ਸਿਰਫ ਆਪਣੇ ਆਪ ਨੂੰ ਇੱਕ ਭਿਖਾਰੀ ਮੰਨਦਾ ਸੀ, ਤੇ ਦੂਜੀ ਗੱਲ ਇਹ ਕਿ ਮੈਂ ਵੀ ਇੱਕ ਵਪਾਰੀ ਹਾਂ, ਇਸ ਗੱਲ ਨਾਲ ਤਾਂ ਮੇਰੀ ਸੋਚ ਹੀ ਬਦਲ ਗਈ। ਹੁਣ ਮੈਨੂੰ ਸਮਝ ਲੱਗਿਆ ਕਿ ਲੋਕ ਮੈਨੂੰ ਭੀਖ ਨਹੀਂ ਦਿੰਦੇ, ਉਹ ਮੇਰੀ ਫੁੱਲਾਂ ਦੀ ਕੀਮਤ ਦਾ ਮੁੱਲ ਦਿੰਦੇ ਆ ਤੇ ਉਹ ਮੇਰੇ ਗਾਹਕ ਆ ਤੇ ਮੈਂ ਇੱਕ ਵਪਾਰੀ ਹਾਂ। ਹੁਣ ਮੈਂ ਵੀ ਦੂਜਿਆਂ ਦੀ ਤਰ੍ਹਾਂ ਟ੍ਰੇਨ ਵਿੱਚ ਫੁੱਲ ਵੰਡ ਕੇ ਪੈਸੇ ਕਮਾਉਂਦਾ ਤੇ ਇਹਨਾਂ ਪੈਸਿਆਂ ਨਾਲ ਮੈਂ ਆਪਣਾ ਬਹੁਤ ਵੱਡਾ ਬਿਜ਼ਨਸ ਵੀ ਸ਼ੁਰੂ ਕਰ ਲਿਆ ਤੇ ਲੋਕਾਂ ਨੂੰ ਮੇਰੇ ਫੁੱਲ ਬਹੁਤ ਹੀ ਪਸੰਦ ਆਉਂਦੇ ਆ। ਹੁਣ ਮੇਰੇ ਫੁੱਲ ਵੱਡੇ ਵੱਡੇ ਸ਼ਹਿਰਾਂ ਵਿੱਚ ਵੀ ਜਾਂਦੇ ਆ ਤੇ ਇਹਨਾਂ ਫੁੱਲਾਂ ਦੀ ਪਸੰਦ ਨਾਲ ਹੀ ਮੈਂ ਵੀ ਇੱਕ ਸਫਲ ਵਪਾਰੀ ਬਣ ਗਿਆ ਹਾਂ। ਆਪਸ ਵਿੱਚ ਗੱਲਾਂ ਕਰਦਿਆਂ ਕਰਦਿਆਂ ਨੂੰ ਉਹਨਾਂ ਦਾ ਸਟੇਸ਼ਨ ਆ ਗਿਆ ਤੇ ਉਹ ਦੋਨੋਂ ਸਟੇਸ਼ਨ ਤੇ ਉਤਰ ਕੇ ਆਪਣੇ ਆਪਣੇ ਕੰਮਾਂ ਕਾਰਾਂ ਵੱਲ ਚਲੇ ਗਏ। ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਉਸ ਵਪਾਰੀ ਨੇ ਉਸ ਭਿਖਾਰੀ ਦੇ ਜੀਵਨ ਨੂੰ ਕਿੰਨੀ ਬਖੂਬੀ ਤਰ੍ਹਾਂ ਸਮਝਾ ਕੇ ਉਸ ਦਾ ਜੀਵਨ ਹੀ ਬਦਲ ਦਿੱਤਾ। ਉਸ ਭਿਖਾਰੀ ਨੇ ਆਪਣੇ ਜੀਵਨ ਨੂੰ ਬਦਲ ਕੇ ਆਪਣੀ ਜ਼ਿੰਦਗੀ ਦਾ ਸੁਪਨਾ ਪੂਰਾ ਕੀਤਾ ਤੇ ਆਪਣੀ ਕਿਸਮਤ ਹੀ ਬਦਲ ਲਈ। ਇਸ ਕਹਾਣੀ ਦਾ ਸੰਦੇਸ਼ ਇਹੀ ਹੈ ਕਿ ਜੇਕਰ ਆਪਾਂ ਆਪਣੀ ਸੋਚ ਨੂੰ ਬਦਲ ਕੇ ਆਪਣੀ ਦੁਨੀਆ ਨੂੰ ਵੀ ਬਦਲ ਸਕਦੇ ਹਾਂ ਤੇ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ। ਜਦੋਂ ਤੱਕ ਅਸੀਂ ਕਿਸੇ ਕੰਮ ਨੂੰ ਛੋਟਾ ਸਮਝਦੇ ਰਵਾਂਗੇ ਤਾਂ ਅਸੀਂ ਵੱਡੇ ਬਣ ਹੀ ਨਹੀਂ ਸਕਦੇ, ਤੇ ਵੱਡਾ ਬਣਨ ਲਈ ਸਾਨੂੰ ਆਪਣੀ ਸੋਚ ਨੂੰ ਵੱਡਾ ਵੀ ਕਰਨਾ ਜ਼ਰੂਰੀ ਹੈ ਤੇ ਸਾਡੀ ਸਫਲਤਾ ਸਾਡੀ ਸੋਚ ਦੇ ਪਿੱਛੇ ਛੁਪੀ ਹੁੰਦੀ ਹੈ। ਜੇਕਰ ਸਫਲਤਾ ਸਾਨੂੰ ਜ਼ਿੰਦਗੀ ਦੇ ਉਚਾਈਆਂ ਵੱਲ ਲੈ ਕੇ ਜਾ ਸਕਦੀ ਹੈ ਤਾਂ ਸਾਨੂੰ ਸਿਰਫ ਇੱਕ ਕੋਸ਼ਿਸ਼ ਕਰਨ ਦੀ ਜ਼ਰੂਰਤ ਹੁੰਦੀ ਹੈ। ਜੋ ਹੀ ਕੋਸ਼ਿਸ਼ ਭਿਖਾਰੀ ਨੇ ਕੀਤੀ ਤੇ ਉਸਨੇ ਆਪਣੀ ਜ਼ਿੰਦਗੀ ਬਦਲ ਲਈ। ਅੱਜ ਉਹ ਸਟੇਸ਼ਨ ਤੇ ਭੀਖ ਮੰਗਣ ਵਾਲਾ ਭਿਖਾਰੀ ਲੱਖਪਤੀ ਬਣ ਚੁੱਕਿਆ ਸੀ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।